ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਤੁਸੀਂ ਵੀ ਕਹਿੰਦੇ ਹੋਵੋਗੇ ਜਿੰਨੇ ਦਿਨਾਂ ਬਾਅਦ ਇਹ ਵਲੌਗ ਪਾਉਣ ਲੱਗੇ ਆ। ਅਸੀਂ ਹੁਣ ਵਲੌਗ ਵੀ ਪਾਇਆ ਕਰਾਂਗੇ। ਵਲੌਗ ਥੋੜ੍ਹੇ ਲੇਟ ਆਇਆ ਕਰਨਗੇ, ਕਿਉਂਕਿ ਵਲੌਗ ਵਿੱਚ ਐਂ ਨਾ ਡੇਲੀ ਰੂਟੀਨ ਹੀ ਹੁੰਦੀ, ਜਿਹੜਾ ਆਪਾਂ ਕੰਮ ਕਰਦੇ ਤੁਹਾਨੂੰ ਦਿਖਾਉਂਦੇ ਆ। ਪਰ ਮੈਂ ਜਿਹੜਾ ਮੇਰੇ ਕੋਲ ਵੇਸਟ ਸਮਾਨ ਪਿਆ ਹੁੰਦਾ, ਮੈਂ ਉਹਦੀਆਂ ਵੀ ਹੈ ਨਾ ਚੀਜ਼ਾਂ ਦੁਬਾਰੇ ਉਹਨਾਂ ਨੂੰ ਯੂਜ਼ ਕਰਦੀ ਹਾਂ, ਵੀ ਜਿਹੜਾ ਆਪਾਂ ਦੁਬਾਰਾ ਯੂਜ਼ ਵਿੱਚ ਆ ਜਾਣਾ ਨਾ ਚੀਜ਼ਾਂ, ਉਹ ਵੀ ਮੈਂ ਵੀਡੀਓ ਪਾਇਆ ਕਰੂੰਗੀ। ਉਮੀਦ ਕਰਦੀ ਤੁਹਾਨੂੰ ਉਹ ਵੀ ਪਸੰਦ ਆਉਣਗੇ ਨਾ, ਇਸੇ ਚੈਨਲ 'ਤੇ ਪਾਇਆ ਕਰੂੰਗੀ ਮੈਂ। ਤੇ ਆਪਾਂ ਅੱਜ ਦਾ ਵਲੌਗ ਸਟਾਰਟ ਕਰਦੇ ਹਾਂ। ਅੱਜ ਸਵੇਰ ਦੇ ਪਹਿਲਾਂ ਤਾਂ ਬਿਜੀ ਸੀਗੇ, ਕਿਉਂਕਿ ਕਰਨ ਵੀ ਅੱਜ ਸਕੂਲ ਨਹੀਂ ਗਿਆ ਹੈਗਾ। ਕਹਿੰਦਾ ਮੈਂ ਛਪਾਰ ਦਾ ਮੇਲਾ ਦੇਖਣਾ ਹੈ ਅੱਜ। ਇਹ ਤੇ ਆਪਦੇ ਪਾਪਾ ਨਾਲ ਛਪਾਰ ਦਾ ਮੇਲਾ ਗਏ ਸੀ ਘੁੰਮਣ। ਸੁਬਾਹ 7:30 ਵਜੇ ਗਏ ਸੀ ਨਾ ਕਰਨ? 7:30 ਵਜੇ ਗਏ ਸੀ ਇਹ, ਪਰ ਮੇਲਾ ਬਹੁਤ ਵਧੀਆ ਸੀ ਕਹਿੰਦੇ। ਇਹਨਾਂ ਨੇ ਮੈਨੂੰ ਮੇਲੇ ਤੋਂ ਪਾਥੀ ਲਿਆ ਕੇ ਦਿੱਤੀ। ਮੈਂ ਪਾਥੀ ਮੰਗਾਈ ਸੀ ਇੱਕ, ਤਕਰੀਬਨ ਮੈਂ ਘੱਟੋ ਘੱਟ 17-18 ਸਾਲ ਬਾਅਦ ਅੱਜ ਉਹ ਪਾਥੀ ਖਾਧੀ ਹੈ, ਕਿਉਂਕਿ ਜਦੋਂ ਅਸੀਂ ਕੁਆਰੀ ਸੀ ਮੈਂ ਹੈ ਨਾ, ਉਦੋਂ ਪਾਪਾ ਲੈ ਕੇ ਆਉਂਦਾ ਹੁੰਦਾ ਸੀ ਮੇਰਾ ਡੈਡੀ। ਤੇ ਹੁਣ ਤਾਂ ਮੈਂ 18 ਸਾਲਾਂ ਬਾਅਦ ਐਤਕੀ ਪਾਥੀ ਹੈ ਨਾ, ਤੇ ਉਹ ਵੀ ਕਰਨ ਨੇ ਕਿਹਾ ਪਾਪਾ ਪਾਥੀ ਲੈ ਲਾ, ਹਨਾ ਕਰਨ, ਤੂੰ ਵੀ ਕਿਹਾ ਸੀ। ਤੇ ਅੱਜ ਦਾ ਵਲੌਗ ਆਪਾਂ ਸਟਾਰਟ ਕਰਦੇ ਹਾਂ ਹਨਾ। ਤੇ ਆ ਗਏ ਸੀ 1:30, 2, 1:30 ਵਜੇ ਆ ਗਏ ਸੀ ਹਨਾ?
ਹਾਂ, 1:30 ਵਜੇ।
1:30 ਵਜੇ ਆ ਗਏ ਸੀ। ਪਰ ਕਰਨ ਨੂੰ ਮੇਲਾ ਇੰਨਾ ਵਧੀਆ ਲੱਗਾ, ਕਹਿੰਦਾ ਮੇਲਿਆਂ ਵਿੱਚੋਂ ਮੇਲਾ ਤਾਂ ਕਹਿੰਦਾ ਪਿੰਡ ਛਪਾਰ ਦਾ। ਇੰਨੇ ਝੂਲੇ ਝੂਲੇ ਕਿੰਨੇ ਕੁ ਸੀ? ਕਹਿੰਦਾ ਝੂਲੇ ਝਾਲੇ ਬਹੁਤ ਸੀਗੇ ਉੱਥੇ।
ਝੂਲੇ ਬਹੁਤ ਸੀ ਬਈ, ਧਰਮ ਨਾਲ ਬੰਦੇ ਧੰਨ ਧੰਨ ਕਰਾ ਦਿੰਦਾ ਉੱਥੇ ਮੇਲਾ ਤਾਂ। ਤੂੰ ਇੱਕ ਵਾਰ ਡਰੈਗਨ ਚੜ੍ਹ ਕੇ ਤਾਂ ਵੇਖੋ, ਮੈਂ ਕਹਿੰਦਾ ਤੁਹਾਡੀ ਨਾ ਧੰਨ ਧੰਨ ਕਰੇ ਡਰੈਗਨ ਨੇ ਬਸ।
ਅੱਛਾ, ਤੇ ਆਪਾਂ ਹਨਾ ਜਦੋਂ ਆਏ ਉਦੋਂ ਬਾਅਦ ਚ ਨਾ ਰੈਸਟ ਕੀਤੀ, ਅੱਡੀ ਆ ਕੇ ਕੰਮ ਤੇ ਚੱਲ ਗਏ, ਉਹਨਾਂ ਦੀਆਂ ਗੱਡੀਆਂ ਆਈਆਂ ਖੜੀਆਂ ਸੀ। ਤੇ ਮੈਂ ਘਰ ਦਾ ਕੰਮ ਕੁਮ ਕੀਤਾ ਤੇ ਆਪਣਾ ਜੈਕ ਦਾ ਸੀਗਾ ਪਟਾ ਟੁੱਟਿਆ ਪਿਆ, ਪਿੰਡੋਂ ਪਹਿਲਾਂ ਪਟਾ ਲੈ ਕੇ ਆਂਦਾ ਜੈਕ ਦਾ ਨਵਾਂ। ਆ ਦੇਖੋ, ਵਾਈਟ ਵਾਈਟ ਸਾਡਾ ਜੈਕ ਆ, ਬਲੈਕ ਬਲੈਕ ਜੈਕ ਦਾ ਪਚਾ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸੋਹਣਾ ਜੈਕ ਦਾ ਪਟਾ।
ਮੂੰਹ ਬੰਦ ਕਰ, ਆ ਦੇਖ।
ਬਲੈਕ ਬਲੈਕ ਦਾ ਪਟਾ ਲਿਆਂਦਾ ਨਵਾਂ।
ਤੇ ਆ ਤੁਹਾਡਾ ਬੁਰਸ਼ ਚੱਕਿਆ ਮੇਰਾ ਬੁਰਸ਼।
ਤੇ ਆਪਾਂ ਇੱਕ ਲਿਆਂਦੀਆਂ ਰੱਸੀਆਂ, ਇਹ ਵੀ ਆਪਾਂ ਨੂੰ ਜ਼ਰੂਰੀ ਚਾਹੀਦੀਆਂ ਸੀ ਸਾਡੇ ਬੱਕਰੀਆਂ ਦੇ ਟੁੱਟੇ ਪਾਉਣ ਨੂੰ।
ਬੱਕਰੀਆਂ ਦੇ ਪਾਉਣ ਨੂੰ।
ਇੱਕ ਲਿਆਂਦਾ ਆਪਾਂ ਕੱਪੜੇ ਧੋਣ ਨੂੰ ਕੜਾਹੀ ਆ। ਕਰਨ ਨੂੰ ਇਹ ਕੜਾਹੀ ਪਸੰਦ ਆਇਆ, ਕਹਿੰਦਾ ਮੰਮੀ ਥੋੜਾ ਮਜ਼ਬੂਤ ਆ, ਹਨਾ? ਕਿਉਂਕਿ ਸਾਡੀ ਮਸ਼ੀਨ ਹੈਗੀ ਖਰਾਬ, ਹਨਾ?
ਮਸ਼ੀਨ ਤੇ ਸਾਡਾ ਪੈ ਗਿਆ ਧੱਫੜ ਮੇਰੇ ਵੀਰੋ।
ਤੇ ਮਸ਼ੀਨ ਸਾਡੀ ਖਰਾਬ ਆ, ਕੱਪੜੇ ਹੱਥੀਂ ਧੋਣੇ ਪਿਆ ਕਰਨੇ, ਤਾਂ ਹੱਥੀਂ ਆਪਾਂ ਕੜਾਹੀਏ 'ਚ ਹੀ ਧੋਂਦੇ ਆ। ਪਹਿਲਾਂ ਸਾਨੂੰ ਕਿਸੇ ਦਾ ਫੜ ਕੇ ਲਿਆਉਣਾ ਪੈਂਦਾ ਸੀ ਕੜਾਹੀ ਧੋਣ ਨੂੰ, ਸਾਡੇ ਹੈਗੇ ਪਸ਼ੂਆਂ ਵਾਲੇ ਸੀਗੇ। ਤੇ ਫਿਰ ਆਪਾਂ ਹੁਣ ਆਹ ਕੜਾਹੀਆ ਲਿਆਂਦਾ, ਇਹ 'ਚ ਕੱਪੜੇ ਧੋਇਆ ਕਰਾਂਗੇ। ਤੇ ਹੁਣ ਆਪਾਂ ਕੁਛ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ ਸੀਗੀਆਂ ਹਨਾ, ਤੇ ਉਹ ਮੈਂ ਵੀਡੀਓ ਬਣਾਉਂਦੀ ਆ। ਹਾਂਜੀ, ਅੱਜ ਮੈਂ ਦੱਸਣਾ ਸੀ ਕੀ ਕਾਰਨ ਆ ਬੱਚੇ ਮਾਂ-ਬਾਪ ਤੋਂ ਤੇ ਮਾਂ-ਬਾਪ ਬੱਚਿਆਂ ਤੋਂ ਦੂਰ ਹੀ ਹੁੰਦੇ ਜਾ ਰਹੇ ਆ, ਠੀਕ ਆ ਕਿ ਨਹੀਂ? ਇਹਦਾ ਮੇਨ ਕਾਰਨ ਤਾਂ ਸਟਾਰਟਿੰਗ 'ਚ ਪਹਿਲਾਂ ਤਾਂ ਫੋਨ ਹੀ ਆ, ਠੀਕ ਆ। ਆਪਾਂ ਜੰਮਦੇ ਨਿੱਕੇ ਜਵਾਕਾਂ ਨੂੰ ਫੋਨ ਦੇ ਦਿੰਦੇ ਆ। ਛੋਟਾ ਜਿਹਾ ਹੁੰਦਾ, ਲੈ ਫੜ ਦੇਖ ਲੈ ਫੋਨ, ਕਾਰਟੂਨ ਦੇਖ ਲੈ। ਤੇ ਜਵਾਕ ਨੂੰ ਇਹੋ ਜਿਹਾ ਚਸਕਾ ਪੈਂਦਾ ਫੋਨ ਦਾ, ਉਹਨੇ ਰੋਟੀ, ਵੱਡਾ ਜਿਵੇਂ ਜਿਵੇਂ ਵੱਡਾ ਹੋ ਜਾਂਦਾ ਨਾ, ਰੋਟੀ ਵੀ ਫੋਨ ਨਾਲ ਖਾਣੀ। ਇੱਕ ਨਿਗਾਹ ਫੋਨ 'ਚ, ਦੂਜੀ ਰੋਟੀ ਆਈਂ।
ਨਾ ਮਾਂ-ਬਾਪ ਗੌਰ ਕਰਦੇ ਆ, ਠੀਕ ਆ ਕਿ ਨਹੀਂ? ਬੱਚੇ ਦੀ ਨਿਗਾਹ ਘੱਟ ਜਾਂਦੀ ਆ। ਬੱਚਿਆਂ ਸਾਰੇ ਫੋਨ ਦੇਖੀ ਜਾਣਾ ਬਸ। ਜੇ ਕਿਤੇ ਰਿਸ਼ਤੇਦਾਰੀ 'ਚ ਵੀ ਜਾਣਾ, ਉਦੋਂ ਵੀ ਪਹਿਲਾਂ ਕਿਸੇ ਨਾਲ ਗੱਲਾਂ ਨਹੀਂ ਮਾਰਨੀਆਂ, ਫੋਨ ਦੇ ਦੇ ਮੰਮੀ, ਮੈਂ ਫੋਨ ਦੇਖਣਾ। ਕਿੰਨੀ ਗਲਤ ਗੱਲ ਆ ਇਹ। ਬੱਚੇ ਆਪਾਂ ਫੋਨ ਦੇ ਦੇ ਵਿਗਾੜੀ ਜਾਂਦੇ ਆ, ਹਨਾ? ਸਾਰੀ ਦਿਹਾੜੀ ਬੱਚਿਆਂ ਨੂੰ ਫੋਨ ਦੇ ਦਿਓ, ਕਾਰਟੂਨ ਲਾ ਦਿਓ, ਗੇਮਾਂ ਲਾ ਦਿਓ, ਬੱਚੇ ਆਪਦੇ ਆਪ ਹੀ ਚਲਾਉਣ ਲੱਗ ਜਾਂਦੇ ਆ ਗੇਮਾਂ, ਯੂਟਿਊਬ, ਸਾਰਾ ਕੁਛ ਬੱਚੇ ਆਪਦੇ ਆਪ ਚਲਾਉਂਦੇ ਫਿਰਦੇ ਆ। ਬਾਕੀ ਮਾਂ-ਬਾਪ ਨਹੀਂ ਕਿਸੇ ਤੋਂ ਘੱਟ ਹੈਗੇ। ਮਾਂ-ਬਾਪ ਵੀ ਇਹੀ ਕੰਮ ਆ ਮਾਂ-ਬਾਪ ਦਾ, ਉਹ ਵੀ ਨਹੀਂ ਗੌਰ ਕਰਦੇ, ਉਹ ਵੀ ਆਪਦਾ ਆਪਦਾ ਫੋਨ ਲੈ ਕੇ ਬਹਿ, ਜਦੋਂ ਬਿੰਦ ਕੰਮ ਕਰਕੇ ਫ੍ਰੀ ਹੁੰਦੇ ਆ ਨਾ, ਚੁੱਪ ਕਰਕੇ ਆਪਦਾ ਫੋਨ ਲੈ ਕੇ ਬਹਿ ਜਾਂਦੇ ਆ। ਬੱਚੇ ਆਪਦਾ ਦੇਖੀ ਜਾਂਦੇ ਆ, ਮਾਂ ਪਿਓ ਆਪਦਾ ਦੇਖੀ ਜਾਂਦੇ। ਘਰ 'ਚ ਅੱਗੇ ਤਾਂ ਇੱਕ ਫੋਨ ਹੁੰਦਾ ਸੀ, ਤਿੰਨ ਤਿੰਨ, ਚਾਰ ਚਾਰ, ਜਾਣੀ ਕਿ ਹਰੇਕ ਜੀਅ ਕੋਲੇ ਫੋਨ ਹੁੰਦਾ ਏ, ਕੀ ਵੱਡਾ ਕੀ ਛੋਟਾ, ਹਨਾ? ਇਹੀ ਗੱਲਾਂ ਗਾਂਹ ਵਧੀ ਜਾਂਦੀਆਂ ਏ। ਨਾ ਮਾਂ ਬਾਪ ਬੱਚਿਆਂ ਨਾਲ ਕੋਈ ਦੁੱਖ ਸੁੱਖ ਕਰਦੇ ਆ, ਨਾ ਬੱਚੇ ਮਾਂ ਬਾਪ ਨੂੰ ਕੋਈ ਗੱਲ ਦੱਸਦੇ। ਉਹ ਫੋਨ ਨੂੰ ਹੀ ਆਪਦਾ ਫਰੈਂਡ। ਫਿਰ ਹੌਲੀ ਹੌਲੀ ਬੱਚੇ ਵੱਡੇ ਹੋਈ ਜਾਂਦੇ ਆ, ਹੱਥੋਂ ਬਾਹਰ ਨਿਕਲੀ ਜਾਂਦੇ ਆ। ਕੋਈ ਨਾ ਆਪਾਂ ਉਹਨਾਂ ਨੂੰ ਕੋਈ ਗੱਲ ਦੱਸਦੇ ਆ, ਨਾ ਪੁੱਛਦੇ ਆ। ਬੱਚਾ ਸਕੂਲੋਂ ਆਉਂਦਾ, ਆਪਾਂ ਉਹਨੂੰ ਜਮਾਂ ਨਹੀਂ ਪੁੱਛਦੇ ਗੇ ਵੀ ਹਾਂ ਪੁੱਤ, ਤੇਰਾ ਦਿਨ ਕਿਵੇਂ ਗਿਆ, ਕੀ ਕੰਮ ਕਰਾਇਆ ਸੀ। ਨਾ ਮਾਂ ਬਾਪ, ਕਈ ਮਾਂ ਬਾਪ ਇੱਦਾਂ ਦੇ ਆ, ਨਾ ਡਾਇਰੀਆਂ ਚੈੱਕ ਕਰਦੇ, ਨਾ ਪੁੱਛਦੇ ਆ। ਸਕੂਲੋਂ ਆ ਕੇ ਬੱਚਿਆਂ ਨੇ ਬੈਗ ਰੱਖਤਾ, ਬਸ ਮਾਂ ਪਿਓ ਨੇ ਵਰਦੀ ਧੋਤੀ, ਸਵੇਰ ਨੂੰ ਬੱਚਿਆਂ ਨੇ ਚੱਕਣੀ, ਪਾਉਣੀ ਤੇ ਚਲੋ ਸਕੂਲ। ਮਾਂ ਬਾਪ ਨੇ ਨਾ ਡਾਇਰੀ ਸਾਈਨ ਕਰਨੀ ਆ, ਨਾ ਕੁਛ। ਦੇਖਣਾ ਨਹੀਂ ਬੱਚਾ ਸਕੂਲੇ ਕਿੱਦਾਂ ਕੰਮ ਕਰਕੇ ਆਇਆ। ਵੀ ਛੋਟੇ ਛੋਟੇ ਬੱਚਿਆਂ ਤਾਂ ਦੇਖ ਲੈਣਗੇ, ਨਿੱਕੇ ਮੋਟੇ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਆ, ਫੇਰ ਨਹੀਂ ਗੌਰ ਕਰਦੇ ਮਾਂ ਬਾਪ, ਕਹਿਣਗੇ ਸਾਡਾ ਜਵਾਕ ਵੱਡਾ ਹੋ ਗਿਆ, ਵਧੀਆ ਪੜ੍ਹਦਾ। ਪਰ ਆਪਣਾ ਪੇਰੈਂਟਸ ਦਾ ਫਰਜ਼ ਆ, ਟੀਚਰ ਨੂੰ ਫੋਨ ਲਾ ਕੇ ਪੁੱਛੋ। ਮੈਂ ਕਰਨ ਦੇ ਸਕੂਲੇ ਹਫ਼ਤੇ ਜਾਂ ਮਹੀਨੇ 'ਚ ਫੋਨ ਜ਼ਰੂਰ ਲਾ ਕੇ ਪੁੱਛਣਾ। ਇਹਦੇ ਟੀਚਰ ਵੀ ਮੈਨੂੰ ਇਹ ਗੱਲ ਕਹਿ ਦਿੰਦੇ ਆ, ਮੈਡਮ ਤੁਸੀਂ ਆ ਵੀ ਜਿਹੜਾ ਫੋਨ ਲਾ ਕੇ ਪੁੱਛਦੇ ਆ ਵੀ ਕਰਨ ਕਿੱਦਾਂ ਸਟੱਡੀ 'ਚ, ਕਿੱਥੋਂ ਵੀਕ ਆ, ਕਿਵੇਂ ਕਿਵੇਂ ਆ। ਪਰ ਜ਼ਿਆਦਾ ਪੇਰੈਂਟਸ ਤਾਂ ਪੁੱਛਦੇ ਹੀ ਨਹੀਂ। ਕਹਿੰਦੇ ਸਾਡੇ ਬੁਲਾਉਣ ਤੇ ਵੀ ਮੀਟਿੰਗ ਤੇ ਨਹੀਂ ਆਉਂਦੇ ਗੇ। ਪਰ ਬੱਚੇ ਪਤਾ ਨਹੀਂ ਘਰੇ ਦੱਸਦੇ ਆ ਕਿ ਨਹੀਂ ਦੱਸਦੇ। ਇੱਕ ਤਾਂ ਟੀਚਰ ਵੀ ਸਾਰਾ ਜਿਹੜੇ ਹੈਗੇ ਮਾਰਕਸ ਵੀ ਸਕੂਲੇ ਪੇਰੈਂਟਸ ਨੂੰ ਦੱਸਦੇ ਆ, ਫਿਰ ਪੇਰੈਂਟਸ ਜਦੋਂ ਆਉਂਦੇ ਨੇ, ਫਿਰ ਮਾਰਕਸ ਦੱਸਣੇ ਕੀ ਆ ਬੱਚਿਆਂ ਦੇ ਜਿਹੜੇ ਘੱਟ ਆਏ ਹੁੰਦੇ, ਬੱਚੇ ਦੱਸਦੇ ਹੀ ਨਹੀਂ ਮਾਰਕਸ। ਕਹਿਣਗੇ ਅਸੀਂ ਤਾਂ ਵਧੀਆ ਪੜ੍ਹਦੇ, ਸਾਡੇ ਵਧੀਆ ਮਾਰਕਸ ਆਏ ਆ, ਹਨਾ? ਨਾ ਇੱਕ ਦੂਜੇ ਨਾਲ ਗੱਲ ਸ਼ੇਅਰ ਕਰਦੇ ਆ, ਬੱਚੇ ਵੀ ਨਹੀਂ ਕਰਦੇ, ਨਾ ਮਾਂ ਬਾਪ ਪੁੱਛਦੇ, ਨਾ ਬੱਚੇ ਗੱਲ ਸ਼ੇਅਰ ਕਰਦੇ। ਬੱਚੇ ਆਪਦੇ ਆਪ 'ਚ ਹੋ ਜਾਂਦੇ ਆ। ਮਾਂ ਬਾਪ ਕਹਿੰਦੇ ਸਾਡੇ ਕੋਲ ਟਾਈਮ ਹੀ ਹੈ ਨਹੀਂ। ਅੱਗੇ ਵੀ ਜ਼ਮਾਨਾ ਸੀਗਾ, ਇੱਕ ਘਰ 'ਚ ਚਾਰ ਚਾਰ ਪੰਜ ਪੰਜ ਜਵਾਕ ਹੁੰਦੇ ਸੀ।
ਹਨਾ? ਤੇ ਉਹ ਸਾਰੇ ਇਕੱਠੇ ਰਹਿੰਦੇ ਸੀ। ਸਾਰਿਆਂ ਨੂੰ ਇੱਕੋ ਥਾਨ ਦਾ ਕੱਪੜਾ, ਜਾਣੀ ਕਿ ਕੁੜੀਆਂ ਦੇ ਇੱਕੋ ਥਾਨ ਦੇ ਕੱਪੜਿਆਂ ਦੇ ਸੂਟ ਸਵਾਏ ਮਿਲਦੇ ਸੀ। ਹੁਣ ਤਾਂ ਕੱਪੜੇ ਵੀ ਬੱਚਿਆਂ ਨੂੰ ਬ੍ਰਾਂਡਡ ਬ੍ਰਾਂਡਡ ਮਿਲਦੇ ਆ, ਤਾਂ ਵੀ ਪਿਆਰ ਨਹੀਂ ਹੈਗਾ ਉਹਨਾਂ ਦਾ। ਪਿਆਰ ਹੀ ਫੋਨ ਵਿੱਚ, ਜਿਹੜਾ ਕੁਛ ਫੋਨ ਤੋਂ ਵੇਖਦੇ ਉਹੀ ਕੁਛ ਅਸੀਂ ਲੈਣਾ। ਸਾਰੇ ਜੀ ਅੱਗੇ ਇਕੱਠੇ ਬਹਿੰਦੇ ਸੀ, ਪੇਰੈਂਟਸ ਦੁੱਖ ਸੁੱਖ ਕਰਦੇ ਸੀ, ਬੱਚੇ ਦੁੱਖ ਸੁੱਖ, ਸਾਰੇ ਇਕੱਠੇ ਬਹਿ ਕੇ। ਹੁਣ ਤਾਂ ਕੋਈ ਇਕੱਠੇ ਬਹਿ ਕੇ ਰਾਜੀ ਨਹੀਂ, ਸਾਰੇ ਆਪੋ ਆਪਣੇ ਫੋਨਾਂ ਵਿੱਚ ਖੁੱਭੇ ਫਿਰਦੇ ਆ। ਕਿਉਂ ਫੋਨਾਂ ਵਿੱਚ? ਤੁਸੀਂ ਫੋਨ ਨੂੰ ਇੱਕ ਫੋਨ ਦਾ ਟਾਈਮ ਰੱਖੋ, ਤੁਸੀਂ ਦੇਖਣਾ ਫੋਨ ਹੈਗਾ, ਇਹ ਟੈਕਨੋਲੋਜੀ ਦੇਖਣ ਵਾਲੀ ਆ, ਪਰ ਟਾਈਮ ਰੱਖੋ ਤੁਸੀਂ। ਬਾਕੀ ਰੋਟੀ ਇਕੱਠੇ ਬਹਿ ਕੇ ਖਾਓ, ਬੱਚਿਆਂ ਨਾਲ ਇਕੱਠੇ ਬਹਿ ਕੇ ਟਾਈਮ ਸਪੈਂਡ ਕਰੋ, ਸ਼ਾਮ ਨੂੰ ਸਾਰੇ ਜਣੇ ਇਕੱਠੇ ਬੈਠੋ, ਇਕੱਠੇ ਬਹਿ ਕੇ ਦੁੱਖ ਸੁੱਖ ਕਰੋ, ਇੱਕ ਦੂਜੇ ਉਹ ਗੱਲਾਂ ਸੁਣਾਉਣ, ਸਕੂਲ ਦੀਆਂ ਪੁੱਛੋ, ਆਪਦੀਆਂ ਦੱਸੋ, ਡੇ ਕਿਵੇਂ ਲੰਘਿਆ, ਬੱਚੇ ਪੁੱਛਣ, ਤੁਸੀਂ ਦੱਸੋ ਆਪਦਾ ਡੇ ਕਿਵੇਂ ਲੰਘਿਆ, ਗੱਲਾਂ। ਤੇ ਇਹੀ ਕਾਰਨ ਆ ਹਨਾ, ਬੱਚੇ ਆ, ਪੇਰੈਂਟਸ ਤਾਂ ਤੇ ਬੱਚੇ ਤਾਂ, ਉਹਨਾਂ ਦੇ ਇੱਕ ਦੂਜੇ ਤੋਂ ਦੂਰ ਹੋਈ ਜਾਂਦੇ ਆ। ਠੀਕ ਹੈ ਨੀ? ਜ਼ਿੰਦਗੀ ਆਪਾਂ ਜਿਉਣੀ ਆ, ਬੱਚਿਆਂ ਨੂੰ ਗਲਤ ਰਸਤੇ ਨਹੀਂ ਪਹੁੰਚਾਉਣਾ, ਉਹਨਾਂ ਵੱਲ ਹੀ ਗੌਰ ਦਿਓ। ਠੀਕ ਹੈ ਕਿ ਨਹੀਂ? ਹੁਣ ਆਪਣੇ ਵੀ ਪੇਰੈਂਟਸ ਹੁੰਦੇ ਸੀ, ਆਪਾਂ ਨੂੰ ਕਿੰਨੀ ਗੌਰ ਦਿੰਦੇ ਸੀ, ਆਪਣੇ ਤੇ ਕਿੰਨੀ ਗੌਰ ਕਰਦੇ ਸੀ, ਬੱਚੇ ਕਿੱਧਰ ਜਾਂਦੇ ਆ, ਕੀ ਕਰਦੇ ਆ, ਸਕੂਲ ਵਧੀਆ ਪੜ੍ਹਦੇ ਆ। ਸਾਡਾ ਪਾਪਾ ਤਾਂ ਪੂਰੀ ਗੌਰ ਕਰਦਾ ਹੁੰਦਾ ਸੀ ਸਾਡਾ। ਉਸ ਟਾਈਮ ਮੁੰਡੇ ਕੁੜੀ ਐਂ ਇਕੱਠੇ ਖੇਡ ਨਹੀਂ ਸੀ ਸਕਦੇ ਸਕੂਲ ਜਾਂ ਬਾਹਰ, ਸਾਡੇ ਪੇਰੈਂਟਸ ਨੂੰ ਅਲਾਊਡ ਨਹੀਂ ਸੀ ਬੱਚਿਆਂ ਨੇ ਇਕੱਠਿਆਂ ਨੇ ਖੇਡਣਾ। ਅੱਜ ਕੱਲ੍ਹ ਤਾਂ ਇੰਨਾ ਵੀ ਜਾਣੀ ਕਿ ਉਹ ਰੱਖਿਆ ਹੀ ਨਹੀਂ ਹੋਇਆ ਗਾ ਡਿਸਟੈਂਸ, ਬੱਚੇ ਬਸ ਜਿਵੇਂ ਮਰਜ਼ੀ ਖੇਲਣ ਸਕੂਲਾਂ 'ਚ, ਫਰੈਂਡ ਇੱਕ ਦੂਜੇ ਨੂੰ। ਅੱਗੇ ਤਾਂ ਇੰਨਾ ਹੈ ਨਹੀਂ ਸੀਗਾ। ਉਹੀ ਗੱਲ ਮੈਂ ਸਮਝਾਉਂਦੀ, ਜੇ ਆਜ਼ਾਦੀ ਹੈ ਤਾਂ ਪਲੀਜ਼ ਇਸ ਆਜ਼ਾਦੀ ਦਾ ਇੰਨਾ ਫਾਇਦਾ ਵੀ ਨਾ ਉਠਾਉਣ, ਨਾ ਬੱਚੇ ਉਠਾਉਣ, ਨਾ ਪੇਰੈਂਟਸ ਉਠਾਉਣ। ਪੇਰੈਂਟਸ ਵੀ ਪੂਰੀ ਗੌਰ ਕਰਨ ਬੱਚਿਆਂ ਤੇ। ਜੇ ਪੇਰੈਂਟਸ ਗੌਰ ਕਰਨਗੇ, ਬੱਚੇ ਕਦੇ ਨਹੀਂ ਵਿਗੜਦੇ, ਬੱਚੇ ਗਲਤ ਰਾਹ ਕਦੇ ਵੀ ਨਹੀਂ ਜਾਂਦੇ। ਠੀਕ ਹੈ ਕਿ ਨਹੀਂ? ਖਾਣ ਨੂੰ, ਪਹਿਨਣ ਨੂੰ, ਪਰ ਬੱਚਿਆਂ ਤੇ ਗੌਰ ਪੂਰੀ ਰੱਖੋ ਤੁਸੀਂ, ਉਹਨਾਂ ਨਾਲ ਟਾਈਮ ਸਪੈਂਡ ਕਰੋ। ਤੁਹਾਡਾ ਬੱਚਾ, ਜੇ ਤੁਸੀਂ ਟਾਈਮ ਸਪੈਂਡ ਕਰੋਗੇ, ਬੱਚਾ ਵੀ ਫਰੈਂਡ ਬਣ ਕੇ ਤੁਹਾਨੂੰ ਦੇ ਸਾਰੇ ਦੁੱਖ ਸੁੱਖ, ਸਾਰੀਆਂ ਗੱਲਾਂ ਦੱਸੂਗਾ, ਕੋਈ ਚੰਗੀ ਮਾੜੀ ਗੱਲ ਸਾਰੀ ਦੱਸੂਗਾ, ਤੁਹਾਡੇ ਨਾਲ ਸ਼ੇਅਰ ਕਰੂਗਾ। ਤੇ ਤੁਸੀਂ ਨਾ ਉਹਨਾਂ ਲਈ ਟਾਈਮ ਕੱਢਣਾ, ਬੱਚਿਆਂ ਨੇ ਕੀ ਟਾਈਮ ਕੱਢਣਾ ਤੁਹਾਡੇ ਲਈ? ਬੱਚਿਆਂ ਦਾ ਸਿਰਫ ਆਪਦਾ ਫੋਨ ਦੇਖਣਾ, ਹਰ ਇੱਕ ਕੋਲ ਆਪਦਾ ਆਪਦਾ ਫੋਨ ਹੁੰਦਾ ਬਸ। ਨਿਗਾਹ ਘਟਦੀ ਜਾਂਦੀ ਹੈ ਸਾਡੇ ਫੋਨ ਤੇ, ਰੋਟੀ ਖਾਣ ਲੱਗੇ ਹੀ ਫੋਨ, ਮਸਾਂ ਰਾਤ ਨੂੰ ਮੈਨੂੰ ਲੱਗਦਾ ਘੰਟਾ ਮਸਾਂ ਸੌਂਦੇ ਹੋਣੇ ਆ, ਨਹੀਂ ਤਾਂ ਉਹ ਵੀ ਨੀਂਦ 'ਚ ਫੋਨ ਦੇ ਸੁਪਨੇ ਲੈਂਦੇ ਹੋਣੇ ਸਣੇ ਪੇਰੈਂਟਸ। ਉਹ ਵੀ ਕਹਿੰਦੇ ਹੋਣੇ ਤੜਕੇ ਨੂੰ ਦਿਨ ਕਦੋਂ ਚੜੂਗਾ, ਸਾਡਾ ਨਾਟਕ ਪਿੱਛੇ ਰਹਿ ਗਿਆ, ਅਸੀਂ ਨਾਟਕ ਦੇਖ ਲਈਏ।
ਹਨਾ? ਇਹ ਗੱਲ ਥੋੜ੍ਹੀ ਕੌੜੀ ਜ਼ਰੂਰ ਆ, ਇਹ ਦੋਨਾਂ ਵਾਸਤੇ ਹੀ ਆ। ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਆ। ਜੇ ਆਪਾਂ, ਹਨਾ, ਵੀ ਗੌਰ ਕਰਾਂਗੇ, ਆਪਾਂ ਆਪਦਾ ਫੋਨ ਦੀ ਲਤ ਛੱਡਾਂਗੇ, ਤਾਂ ਹੀ ਆਪਾਂ ਬੱਚਿਆਂ ਲਈ ਗੌਰ ਕਰ ਸਕਦੇ ਹਾਂ। ਬੱਚੇ ਆਪਣੇ ਤੋਂ ਦੂਰ ਨਹੀਂ ਜਾਣਗੇ, ਵੱਡੇ ਬੱਚੇ ਆਪਣੇ ਨਸ਼ਿਆਂ ਰਾਹੀਂ ਨਹੀਂ ਪੈਣਗੇ। ਤੇ ਨਿੱਕੇ ਹੁੰਦੇ ਆਪਾਂ ਬੱਚਿਆਂ ਦੀ ਪੂਰੀ ਗੌਰ ਕਰਾਂਗੇ। ਬੱਚਿਆਂ ਨੂੰ ਨਿੱਕੇ ਹੁੰਦਿਆਂ ਤੋਂ ਛੋਟੇ ਵੀ ਵਧੀਆ ਥੋੜ੍ਹੇ ਵੱਡੇ ਹੋ ਜਾਂਦੇ, ਜਦੋਂ ਸੱਤਵੀਂ, ਅੱਠਵੀਂ, ਨੌਵੀਂ 'ਚ ਪੜ੍ਹਨ ਲੱਗ ਜਾਂਦੇ, ਬੱਚਿਆਂ ਨੂੰ ਮਾੜਾ ਮੋਟਾ ਕੰਮ ਵੱਲ ਧਿਆਨ ਦਿਓ, ਨਾਲ ਲਾਓ ਉਹਨਾਂ ਨੂੰ ਆਪਦੇ। ਬਾਹਰ ਜਾਣ ਤੋਂ ਬੱਚਿਆਂ ਨੂੰ ਖੇਡਣ ਤੋਂ, ਬਾਹਰ ਜਾਣ ਤੋਂ, ਖੇਡਣ ਦਾ ਟਾਈਮ ਹੈਗਾ ਤਾਂ ਇਕੱਠੇ ਗਲੀ ਗੁਲੀ 'ਚ ਖੇਡ ਲੈਣ, ਬਾਹਰ ਜਾਣ ਤੋਂ, ਗਰਾਊਂਡਾਂ ਗਰੂੰਡਾਂ ਜਾਣ ਤੋਂ ਰੋਕੋ ਥੋੜ੍ਹਾ ਜਿਹਾ, ਕਿਉਂਕਿ ਬੱਚੇ ਬਾਹਰ ਜਾ ਕੇ ਵਿਗੜਦੇ ਆ। ਠੀਕ ਹੈ ਕਿ ਨਹੀਂ? ਬੱਚੇ ਬਾਹਰ ਜਾ ਕੇ, ਬਾਹਰਲੀ ਹਵਾ ਲੱਗਦੀ ਹੈ, ਕੀ ਪਾਉਣਾ, ਪੂਰਾ ਬ੍ਰੈਂਡ ਖਾਣਾ, ਬਾਹਰਲੀਆਂ ਚੀਜ਼ਾਂ ਖਾਣੀਆਂ, ਤਲੀਆਂ ਫਲੀਆਂ, ਬਿਮਾਰ ਹੋਣਾ। ਜੋ ਫੋਨਾਂ 'ਚ ਦੇਖਦੇ ਆਹ ਬਿਸਕੁਟ ਆ ਗਏ, ਆਹ ਕੰਪਨੀ ਦੇ ਆਹ ਚੀਜ਼ ਵਧੀਆ, ਆਹ ਖਾਣੀ ਆ, ਆਹ ਲੈਣੀ ਆ, ਬਸ। ਪੇਰੈਂਟਸ ਵੀ ਆ, ਰੋਟੀ ਬਣਾਉਣ ਦੇ ਮਾਰੇ ਕਈ ਪੇਰੈਂਟਸ ਇੱਦਾਂ ਦੇ ਜੰਕ ਫੂਡ ਵੱਧ ਪਾ ਦਿੰਦੇ ਬੱਚਿਆਂ ਨੂੰ। ਜਾਂ ਜੰਕ ਫੂਡ ਆ, ਉਹ ਸੌਖਾ ਬਣਾਉਣਾ, ਮਿੰਟੋ ਮਿੰਟ ਬਣਾ ਕੇ ਚਲੋ ਜੀ, ਕੰਮ ਨਿਬੜਿਆ, ਸਕੂਲ ਲੈ ਜਾਓ, ਉਹ ਵੀ ਮਾੜਾ ਆ। ਦੋ ਤਿੰਨ ਗੱਲਾਂ, ਮੇਨ ਗੱਲ ਤਾਂ ਮੇਰਾ ਟੌਪਿਕ ਇਹੀ ਆ ਵੀ ਫੋਨ ਤੁਸੀਂ ਜਿੰਨਾ ਬੱਚਿਆਂ ਤੋਂ ਦੂਰ ਰੱਖੋਗੇ ਤੇ ਤੁਹਾਡੇ ਲਈ ਜ਼ਿਆਦਾ ਫਾਇਦੇਮੰਦ ਰਹੂਗਾ, ਤੇ ਮਾਂ-ਬਾਪ ਲਈ ਵੀ ਤੇ ਬੱਚਿਆਂ ਲਈ ਵੀ। ਤੁਸੀਂ ਇੱਕ ਦੂਜੇ ਤੋਂ ਦੂਰ ਨਹੀਂ ਹੋ ਸਕਦੇ ਫਿਰ। ਤੇ ਬੱਚਿਆਂ ਲਈ ਤੁਸੀਂ ਟਾਈਮ ਕੱਢੋ ਜਿੰਨਾ। ਮੇਨ ਫਰਜ਼ ਤਾਂ ਮੰਮੀਆਂ ਦਾ, ਕਿਉਂਕਿ ਬੰਦੇ ਤਾਂ ਬਾਹਰ ਕੰਮ ਤੋਂ ਹੰਭੇ ਥੱਕੇ ਆਉਂਦੇ ਨੇ, ਮੇਨ ਫਰਜ਼ ਆਪਣਾ ਹੁੰਦਾ ਲੇਡੀਜ਼ ਦਾ, ਘਰੇ ਆਪਾਂ ਹੁੰਦੇ, ਆਪਾਂ ਬੱਚਿਆਂ 'ਤੇ ਗੌਰ ਰੱਖੀਏ। ਜਿੰਨਾ ਮਰਜ਼ੀ ਕੰਮ ਹੋਵੇ ਆਪਾਂ ਨੂੰ, ਬੱਚੇ ਸਕੂਲੋਂ ਆਏ, ਉਹਨਾਂ ਨੂੰ ਪੁੱਛੋ ਤੁਹਾਡਾ ਡੇ ਕਿੱਦਾਂ ਦਾ ਗਿਆ, ਡਾਇਰੀ ਚੈੱਕ ਕਰੋ ਉਹਦੀ, ਕੀ ਟੈਸਟ ਲਿਆ, ਕੀ ਕੰਮ ਕੀਤਾ ਸਕੂਲੇ, ਕੀ 'ਚ ਮਿਸਟੇਕ ਆ, ਕਿਉਂ ਨਹੀਂ ਆਉਂਦਾ, ਬਹਿ ਕੇ ਪੜ੍ਹੋ। ਜੇ ਇਹ ਚੀਜ਼ਾਂ ਦੀ ਗੌਰ ਕਰਾਂਗੇ ਤਾਂ ਆਪਣੇ ਬੱਚੇ ਬਿਲਕੁਲ ਵੀ ਨਹੀਂ ਵਿਗੜਨਗੇ। ਜੇ ਕਿਸੇ ਨੂੰ ਮੇਰੀ ਗੱਲ ਦਾ ਮਾੜਾ ਮੋਟਾ ਦੁੱਖ ਲੱਗੇ ਤਾਂ ਮਾਫ ਕਰਿਓ, ਤੇ ਪਰ ਹੈ ਗੱਲ ਸੱਚੀ ਤੇ ਕੌੜੀ ਆ। ਤੇ ਵੀਡੀਓ ਨੂੰ ਅਗਾਂਹ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਆ ਕਿ ਨਹੀਂ? ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਓਕੇ ਬਾਏ, ਧੰਨਵਾਦ। ਫਿਰ ਮਿਲਦੇ ਕਿਸੇ ਨੈਕਸਟ ਵੀਡੀਓ 'ਚ। ਬਾਏ ਬਾਏ।